ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਲੈ ਕੇ ਆ ਚੁੱਕੇ ਹਾਂ ਜਨਰਲ ਇੰਗਲਿਸ਼ ਦਾ ਪੇਪਰ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਤੁਹਾਡੇ ਪੇਪਰ ਦੀ ਤਿਆਰੀ ਲਈ। ਇਹ ਇੱਕ ਸੈਂਪਲ ਪੇਪਰ ਹੈਗਾ, ਪ੍ਰੀਵੀਅਸ ਪੇਪਰ ਵੀ ਕਹਿ ਸਕਦੇ ਹਾਂ ਇਸ ਨੂੰ ਆਪਾਂ। ਸੋ ਇਹ ਜਨਰਲ ਇੰਗਲਿਸ਼ ਦਾ ਪੇਪਰ, ਤਾਂ ਤੁਸੀਂ ਇਸ ਦਾ ਇੱਕ ਵਾਰ ਰਿਵੀਜ਼ਨ ਜ਼ਰੂਰ ਕਰਨੀ ਹੈਗੀ। ਜਿਵੇਂ ਇਹਦਾ ਸਭ ਤੋਂ ਪਹਿਲਾਂ ਸੈਕਸ਼ਨ ਏ ਆ, ਰੀਡਿੰਗ ਕੰਪਰੀਹੈਂਸ਼ਨ। ਜਿਵੇਂ ਸਭ ਤੋਂ ਪਹਿਲਾਂ ਆਪਾਂ ਨੂੰ ਆਊਗਾ ਇੱਕ "Read the given passage and the answer the question below." ਸੋ ਆਪਾਂ ਇਸ ਦਾ ਜਿਹੜਾ ਸੋਲਿਊਸ਼ਨ ਆ, ਉਹ ਨੈਕਸਟ ਵੀਡੀਓ 'ਚ ਪ੍ਰੋਵਾਈਡ ਕਰਵਾ ਦਾਂਗੇ, ਜਾਂ ਅੱਜ ਸ਼ਾਮ ਤੱਕ ਆਪਾਂ ਇਸ ਦਾ ਸੋਲਿਊਸ਼ਨ ਪ੍ਰੋਵਾਈਡ ਕਰਵਾ ਦਾਂਗੇ। ਜਿਵੇਂ ਇੱਥੇ ਕੁਝ ਕੁਐਸਚਨ ਨੇਗੇ ਇਸ 'ਤੇ। ਪਹਿਲੇ ਰੀਡ ਦਾ ਪੈਸੇਜ, ਮਤਲਬ ਪਹਿਲੇ ਪੈਸੇਜ 'ਚ 10 ਕੁਐਸਚਨ ਆਉਂਦੇ ਹੁੰਦੇ ਨੇਗੇ ਅਤੇ ਨੈਕਸਟ ਜਿਹੜਾ ਪੈਸੇਜ ਆਉਂਦਾ ਹੁੰਦਾ, ਉਸ ਦੇ ਵਿੱਚ 6 ਕੁਐਸਚਨ ਹੁੰਦੇ ਨੇ। ਸੋ ਆਹ ਜੌਨ ਡੈਲਟਨ ਵਾਜ਼ ਆ ਜਿਹੜਾ, ਇਹ ਪੈਸੇਜ ਹੈ ਤੁਹਾਡੀ ਬੁੱਕ 'ਚ ਵੀ ਹੈ, ਗ੍ਰਾਮਰ ਦੀ ਬੁੱਕ 'ਚ। ਅਤੇ ਨੈਕਸਟ ਆਊਗਾ section B, writing skill, grammar and translation। ਜਿਵੇਂ "Write a precis of the following paragraph in your own words." ਸੋ ਸਭ ਤੋਂ ਪਹਿਲਾਂ ਇਹਦਾ ਇੱਕ ਸੁਟੇਬਲ ਟਾਈਟਲ ਦੇਣਾ ਗਾ, ਜਿਵੇਂ ਡੈਮੋਕ੍ਰੇਸੀ, ਅਤੇ ਪ੍ਰੀਸੀਸ ਮਤਲਬ ਇਹਦੇ 'ਚੋਂ ਚਾਰ ਲਾਈਨਾਂ ਲਿਖਣੀਆਂ ਨੇ ਤੁਸੀਂ। ਪਹਿਲਾਂ ਇਹ ਕਿੰਨਾ ਇਹਦੇ ਸ਼ਬਦ ਨੇ, ਵਰਡਸ ਦੇਖ ਲੈਣਾ, ਫਿਰ ਉਹਨੂੰ ਤਿੰਨ 'ਤੇ ਡਿਵਾਈਡ ਕਰਕੇ ਪੰਜ ਲਾਈਨਾਂ ਲਿਖਣੀਆਂ ਨੇ ਇਸ ਦੇ ਵਿੱਚੋਂ ਸਿੰਪਲ, ਕਿਉਂਕਿ ਇਹ ਜ਼ਿਆਦਾ ਵੱਡਾ ਲਾਰਜ ਆ ਥੋੜ੍ਹਾ ਜਿਹਾ। ਅਤੇ ਨੈਕਸਟ ਆਊਗਾ ਫਿਰ ਆਪਾਂ ਨੂੰ "Attempt any one of the following question." ਤਾਂ ਤੁਸੀਂ ਇਸ ਦੇ ਵਿੱਚੋਂ ਐਂ ਕਰ ਸਕਦੇ ਹੋ, ਇਕੱਲੀਆਂ ਐਪਲੀਕੇਸ਼ਨ ਯਾਦ ਕਰ ਲਿਓ, ਲੈਟਰ ਕਰਨ ਦੀ ਲੋੜ ਨਹੀਂ। ਸੱਤ ਅੱਠ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਤੁਹਾਡੀ ਬੁੱਕ 'ਤੇ, ਉਹੀ ਯਾਦ ਕਰ ਲਿਓ, ਉਹੀ ਬਹੁਤ ਹੈਗਾ। ਉਹ 'ਚੋਂ ਤਿੰਨ ਚਾਰ ਬਸ ਹੈਡਿੰਗ ਮੇਨ ਯਾਦ ਕਰ ਲਿਓ, ਸਟਾਰਟਿੰਗ ਹੈਡਿੰਗ ਅਤੇ ਲਾਸਟ ਹੈਡਿੰਗ, ਜੋ ਕਿ ਇੱਧਰਲੇ ਪਾਸੋਂ ਸਟਾਰਟ ਹੋਊਗੀ, ਸਟਾਰਟਿੰਗ ਦੀ ਹੈਡਿੰਗ ਅਤੇ ਲਾਸਟ। ਸੋ ਨੈਕਸਟ ਆਊਗਾ ਫਿਰ ਆਪਾਂ ਨੂੰ any one of the following. ਸੋ ਇਹਦੇ 'ਚ ਈਮੇਲ ਰਾਈਟਿੰਗ ਆ ਅਤੇ ਇੱਕ ਆਗਾ ਨਿਊਜ਼ਪੇਪਰ ਹੈਡਲਾਈਨ ਇਨ 15 to 20 words। ਸੋ ਇਹਦੇ 'ਚ ਤੁਹਾਡੀ ਇੱਛਾ ਹੈਗੀ, ਤੁਹਾਡੇ ਮਤਲਬ ਚੋਇਸ ਹੈ ਕਿ ਤੁਸੀਂ ਕੀ ਕਰਨਾ। ਜੇਕਰ ਈਮੇਲ ਰਾਈਟਿੰਗ ਆਉਂਦੀ ਹੈ ਤੁਹਾਨੂੰ ਵਧੀਆ ਈਮੇਲ ਲਿਖਣੀ, ਤਾਂ ਈਮੇਲ ਕਰ ਸਕਦੇ ਹੋ, ਨਹੀਂ ਤੁਸੀਂ ਆਹ ਵੀ ਕਰ ਸਕਦੇ ਨਿਊਜ਼ਪੇਪਰ ਹੈਡਲਾਈਨ। 15-20 ਸ਼ਬਦ ਹੀ ਲਿਖਣੇ, ਮਤਲਬ ਦੋ ਤਿੰਨ ਲਾਈਨਾਂ ਹੀ ਲਿਖਣੀਆਂ ਨੇ, ਜ਼ਿਆਦਾ ਲਿਖਣ ਦੀ ਲੋੜ ਨਹੀਂ। ਅਤੇ ਨੈਕਸਟ ਆਊਗਾ ਟਰਾਂਸਲੇਸ਼ਨ ਆ ਜੂਗੀ। ਪਹਿਲਾਂ ਇੰਗਲਿਸ਼ ਪੰਜਾਬੀ ਟੂ ਇੰਗਲਿਸ਼ ਕਰਨੀ ਹੈਗੀ ਕੋਈ ਦੋ, ਫਿਰ English to Punjabi. So next ਆਊਗਾ do as directed, ਜਿਵੇਂ "Change the sentence into passive voice." ਫਿਰ ਆਜੂ ਇਨਡਾਇਰੈਕਟ ਸਪੀਚ। ਇਹ ਤਾਂ ਇਸ ਦਾ ਵਿੱਚ ਤਾਂ ਕੌਮੇ ਕੱਟ ਕੇ ਡੈਟ ਆ ਜਾਂਦਾ, ਅਤੇ ਜੇਕਰ ਕੁਐਸਚਨ ਪੁੱਛਿਆ ਜਾਵੇ ਤਾਂ ਟੈਲ ਮੀ ਆਪਣੇ ਤੋਂ ਨਹੀਂ, say that to me, SAY to that me belong to Rajasthan. ਅਤੇ ਨੈਕਸਟ ਆ ਜਾਊਗਾ ਸਪਲੀਮੈਂਟਲ ਸੁਟੇਬਲ ਡਿਟਰਮੀਨਰਸ। ਸੋ ਇਹਦੇ 'ਚ ਤੁਸੀਂ ਮੇਨ ਮੇਨ ਟਾਪਿਕ ਯਾਦ ਕਰ ਲਓ, ਜਿਵੇਂ ਏ ਐਂਡ ਦਾ ਅਤੇ ਸਮ, ਮੈਨੀ, ਮੱਚ ਅਜਿਹੇ। ਜਿਵੇਂ ਇੱਥੇ ਹੈਗਾ "How much money does he need?" ਸੋ ਇੱਥੇ ਹੁਣ ਆਰਟੀਕਲਸ ਦੀ ਜਗ੍ਹਾ ਉਹ ਲੱਗਿਆ ਕਰਨਗੇ much, many, some। His father is the MP.
ਸੋ ਨੈਕਸਟ ਆਊਗਾ fill in the blanks as direct, use the words given in the brackets. ਜਿਵੇਂ we enjoy drive fast, gerund ਆਗਾ, ਜੇ ਗੈਰੰਡ ਆਉਂਦਾ ਗਾ ਤਾਂ ਟੂ ਡਰਾਈਵ ਆ ਸ਼ਾਇਦ, ਤਾਂ ਤੁਸੀਂ ਇਹ ਬੁੱਕ 'ਤੇ ਦੇਖ ਲਿਓ ਕਿ ਹੁਣ ING ਲੱਗਦਾ ਹੁੰਦਾ ਕਿ ਟੂ। ਅਤੇ ਨੈਕਸਟ ਆਊਗਾ rewrite the given sentences as direct, any two. So rewrite the sentence using to, ਮਤਲਬ ਯੂਸਿੰਗ ਟੂ ਕਰਨਾ, ਇਹਦੇ ਵਿੱਚ ਟੂ ਐਡ ਕਰਨਾ ਹੈਗਾ। ਅਤੇ next rewrite the given sentence using nor, sooner, than. So ਇਹਦੇ 'ਚ ਵੀ ਟੂ ਕਰਨੀਆਂ ਨੇ, ਕੋਈ ਵੀ ਕਰ ਸਕਦੇ ਹੋ। ਜਾਂ ਸੈਂਟੈਂਸ ਡਿਗਰੀ ਕਰਨੀ ਹੈ, transform the given sentence using comparative degree of comparison. Mandeep is as strong as Sandeep. So ਇਹਨੂੰ ਸਟਾਰਟ ਪਿੱਛੇ ਤੋਂ ਲੈ ਕੇ ਸਟਾਰਟਿੰਗ ਦੁਬਾਰੇ ਕਰਨੀ ਹੈਗੀ। ਤੇ ਨੈਕਸਟ ਹੈ ਸੈਕਸ਼ਨ ਸੀ, literature ਟੈਕਸਟ ਬੁੱਕ। ਸਭ ਤੋਂ ਪਹਿਲਾਂ ਆਬਜੈਕਟਿਵ ਟਾਈਪ ਕੁਐਸਚਨ ਆਉਣਗੇ ਤੁਹਾਨੂੰ 10, ਸੋ ਇਹ ਯਾਦ ਕਰ ਲੈਣੇ ਨੇ ਤੁਸੀਂ, ਤੁਹਾਨੂੰ ਮਿਲ ਜਾਣਗੇ। ਫਿਰ ਸੈਂਟਰਲ ਆਈਡੀਆ ਇੱਕ ਪੋਇਮ ਦਾ ਸੈਂਟਰ ਰਾਈਟਰ ਦਾ ਨਾਮ ਜ਼ਰੂਰ ਯਾਦ ਕਰਕੇ ਰੱਖਣਾ। ਫਿਰ ਇੱਕ ਸਟੈਂਜਾ ਆਊਗਾ ਜਿਹਦੇ 4 ਨੰਬਰ ਆਉਣਗੇ ਤੁਹਾਨੂੰ। ਫਿਰ answer the following questions in about 20 to 30 words, any 3। ਸੋ ਇੱਥੇ ਆਪਾਂ ਨੂੰ 3 ਕਰਨੇ ਨੇ, 5 ਮਿਲਣਗੇ ਕੁਐਸਚਨਸ। ਸੋ ਇਹ ਤੁਸੀਂ ਯਾਦ ਕਰ ਲੈਣਾ, ਇਹੀ ਕੁਐਸਚਨ ਯਾਦ ਕਰ ਲੈਣਾ ਜਾਂ ਸਕਰੀਨਸ਼ਾਟ ਲੈ ਲੈਣਾ, ਜਾਂ ਮੈਂ ਜਿਹੜੇ ਕੁਐਸਚਨ ਤੁਹਾਨੂੰ ਕਹੂੰਗਾ ਘੱਟੋ ਘੱਟ 20-25 ਕੁਐਸਚਨ ਹੋਣਗੇ, ਉਹਦੇ 'ਚੋਂ 3-4 ਆ ਜਾਣਗੇ। ਜ਼ਿਆਦਾ ਕਰਨ ਦੀ ਲੋੜ ਹੀ ਨਹੀਂ ਯਾਦ ਬੁੱਕ ਤੋਂ ਜਾਂ ਕਾਪੀ ਤੋਂ। Answer any two of the following question, 6 chapter ਨੇ, ਉਹਦੇ 'ਚੋਂ 2 ਕੁਐਸਚਨ ਕੋਈ ਵੀ ਯਾਦ ਕਰਨੇ ਹੁੰਦੇ ਨੇ, 3 ਕੁਐਸਚਨ ਆ ਜਾਣਗੇ। ਫਿਰ ਅਜੂ answer any of one of the following question in 60 to 70 words. ਸੋ ਇਹ ਤਾਂ ਕਰੈਕਟਰ ਸਕੈਚ ਆ ਜਾਂਦਾ ਜਾਂ ਉਹ ਪੋਇਮ ਜਿਹੜੀ ਵੀ ਕਹਾਣੀ ਆ ਉਹਦੇ ਬਾਰੇ ਦੱਸਣਾ ਹੁੰਦਾ ਗਾ। ਜਿਵੇਂ answer of the one of the, ਜਿਵੇਂ ਇੱਥੇ ਦਿੱਤਾ describe in brief the early childhood of Bholi, ਜਾਂ brief a character sketch of Karam Singh. ਸੋ ਇਹ ਕੁਐਸਚਨ ਪੇਪਰ ਆ, ਇੱਕ ਸੈਂਪਲ ਪੇਪਰ ਆ। ਸੋ ਇਸ ਦਾ ਸੋਲਿਊਸ਼ਨ ਆਪਾਂ ਅੱਜ ਸ਼ਾਮ ਤੱਕ ਪ੍ਰੋਵਾਈਡ ਕਰ ਦਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਅਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ। ਜੇਕਰ ਕਿਸੇ ਨੂੰ ਸੋਲਿਊਸ਼ਨ ਦੀ PDF ਚਾਹੀਦੀ ਹੋਈ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ।